ਦੋਸਤੋ, ਸੁਣਦੇ ਹੁੰਦੇ ਸੀਗੇ ਬਗਾਨੀ ਸ਼ਾਹ ਤੇ ਮੁੱਛਾਂ, ਤੇ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਬਗਾਨੀ ਸ਼ਾਹ ਤੇ ਮੁੱਛਾਂ ਨਹੀਂ ਮਨਾਉਣੀਆਂ ਚਾਹੀਦੀਆਂ, ਹਨਾ। ਅੱਜ ਉਹੀ ਗੱਲ ਸਾਡੇ ਨਾਲ ਹੋਈ। ਪਹਿਲਾਂ ਤਾਂ ਮੈਂ ਤੁਹਾਨੂੰ ਸੁਣਾਉਣਾ ਉਹ ਗੱਲ ਵੀ ਬਗਾਨੀ ਸ਼ਾਹ ਤੇ ਮੁੱਛਾਂ ਦੀ ਕੀ ਗੱਲ ਸੀ। ਕਹਿੰਦੇ ਇੱਕ ਜੇਠ ਹੁੰਦਾ ਤੇ ਉਹਦੀਆਂ ਨਾ ਛੇ ਸੱਤ ਭਰਜਾਈਆਂ ਹੁੰਦੀਆਂ, ਹਨਾ, ਭਾਬੀਆਂ ਜਿਹਨਾਂ ਨੂੰ ਕਹਿੰਦੇ, ਉਦੋਂ ਭਰਜਾਈਆਂ ਕਹਿੰਦੇ, ਹੁਣ ਭਾਬੀਆਂ ਕਹਿੰਦੇ ਆ। ਤੇ ਉਹ ਨਾ ਇੱਕ ਭਰਜਾਈ ਦੇ ਘਰੋਂ ਰੋਜ਼ ਲੱਸੀ ਪੀਣ ਜਾਂਦਾ, ਰੋਜ਼। ਤੇ ਉਹ ਜਦੋਂ ਲੱਸੀ ਪੀਂਦਾ ਨਾ, ਤੇ ਉਹਦੀਆਂ ਮੁੱਛਾਂ ਜਿਹੜੀਆਂ ਉਹ ਲਿਬੜ ਜਾਂਦੀਆਂ। ਤੇ ਉਹਦੀ ਭਾਬੀ ਆਂਹਦੀ ਵੀ ਜਾਗਰਾ, ਵੀ ਤੂੰ ਲੱਸੀ ਪੀਣ ਦਾ ਕੀ ਫਾਇਦਾ, ਤੇਰੀਆਂ ਸਾਰੀਆਂ ਤਾਂ ਮੁੱਛਾਂ ਲਿਬੜ ਜਾਂਦੀਆਂ। ਕਹਿੰਦੀ ਹੁਣ ਤੈਨੂੰ ਨਾ ਲੱਸੀ ਫੇਰ ਮਿਲਣੀ ਆ ਜਿੱਦਣ ਤੂੰ ਮੁੱਛਾਂ ਮਨਾ ਕੇ ਆਏਗਾ। ਅੱਛਾ ਜੀ, ਚਲੋ ਕੋਈ ਗੱਲ ਨਹੀਂ। ਜਾਗਰ ਆਂਹਦਾ ਯਾਰ ਵੀ ਲੱਸੀ ਵੀ ਮਿਲਣੋਂ ਹਟ ਗਈ। ਉਹਨੇ ਕੀ ਕੀਤਾ, ਇੱਕ ਦਿਨ ਉਹ ਸਵੇਰੇ ਸਵੇਰੇ ਤੇ ਨਾਈ ਕੋਲੇ ਚਲਿਆ ਗਿਆ ਮੁੱਛਾਂ ਮਨਾਉਣ। ਤੇ ਮੁੱਛਾਂ ਮਨਾਉਣ ਤੇ ਉੱਥੇ ਨਾਈ ਕੋਲੇ ਥੋੜ੍ਹੀ ਜਿਹੀ ਭੀੜ ਜ਼ਿਆਦਾ ਸੀ, ਟਾਈਮ ਜ਼ਿਆਦਾ ਲੱਗ ਗਿਆ, ਜਾਣੀ ਕਿ ਵੀ ਇੱਕ ਦੋ ਘੰਟੇ ਲੱਗ ਗਏ ਜਦੋਂ ਨੂੰ ਉਹਦੀ ਵਾਰੀ ਆਈ। ਤੇ ਉਹਨੇ ਮੁੱਛਾਂ ਮਾਛਾਂ ਦਾੜ੍ਹੀ ਦੂੜੀ ਮਨਾ ਲਈ ਸਾਰੀ, ਹਨਾ। ਤੇ ਜਦੋਂ ਉਹ ਭਾਬੀ ਦੇ ਕੋਲ ਗਿਆ, ਉਹ ਪਹੁੰਚ ਜਦੋਂ ਲੇਟ ਹੋ ਗਿਆ ਤੇ ਕਹਿੰਦਾ ਲਿਆ ਭਾਬੀ, ਕਹਿੰਦਾ ਮੈਂ ਅੱਜ ਮੁੱਛਾਂ ਮਨਾ ਆਂਦੀਆਂ ਤੇ ਲੱਸੀ ਦੇ ਮੈਨੂੰ। ਆਂਹਦੀ ਜਾਗਰਾ ਤੂੰ ਅੱਜ ਲੇਟ ਹੀ ਬਹੁਤ ਹੋ ਗਿਆ, ਵੀ ਲੱਸੀ ਤਾਂ ਮੈਂ ਕੁੱਤੇ ਨੂੰ ਪਾਤੀ। ਉੱਥੋਂ ਇਹ ਕਹਾਵਤ ਬਣੀ ਸੀ ਕਿ ਬਗਾਨੀ ਸ਼ਾਹ ਤੇ ਮੁੱਛਾਂ ਨਹੀਂ ਮਨਾਉਣੀਆਂ ਚਾਹੀਦੀਆਂ। ਇਹੀ ਗੱਲ ਅੱਜ ਸਾਡੇ ਨਾਲ ਹੋਈ। ਸਾਡਾ ਇੱਕ ਬੰਦਾ ਸੀਗਾ ਯਾਰ ਦੋਸਤ, ਅਸੀਂ ਅੱਜ ਕਿਤੇ ਜਾਣਾ ਸੀ, ਬਹੁਤ ਜ਼ਰੂਰੀ ਕੰਮ ਸੀਗਾ, ਤੇ ਅਸੀਂ ਜਾਣਾ ਸੀ ਆਪਦੇ ਵਹੀਕਲ ਤੇ, ਆਪਦੇ ਮੋਟਰਸਾਈਕਲ ਤੇ। ਤੇ ਸਾਨੂੰ ਕਿਸੇ ਨੇ ਇੱਕ ਆਪਦੇ ਯਾਰ ਦੋਸਤ ਨੇ ਕਹਿ ਤਾ, ਕਹਿੰਦਾ ਯਾਰ ਤੁਸੀਂ ਕਿੱਥੇ ਜਾਓਗੇ ਠੰਡ 'ਚ ਠਰਦੇ, ਤੇ ਤੁਸੀਂ ਮੇਰੀ ਗੱਡੀ ਲੈ ਜਾਇਓ। ਤੇ ਅਸੀਂ ਕਿਹਾ ਚੱਲ ਠੀਕ ਆ ਭਾਈ, ਅਗਲੇ ਨੇ ਆਪ ਹੀ ਕਹਿ ਤਾ, ਅਸੀਂ ਕਿਹਾ ਚੱਲ ਠੀਕ ਆ ਭਰਾਵਾ ਤੇਰੀ ਗੱਡੀ ਲੈ ਜਾਂਗੇ। ਤੇ ਗੱਡੀ ਤੜਕੇ ਅਸੀਂ ਛੇ ਵਜੇ ਜਾਣਾ ਸੀ, ਤੜਕੇ ਉੱਠੇ ਪੰਜ ਵਜੇ, ਨਹਾਤੇ ਠੰਡ 'ਚ, ਨਹਾ ਨੂਹ ਕੇ ਤਿਆਰ ਹੋਏ। ਜਦੋਂ ਛੇ ਵਜੇ ਉਹਨੂੰ ਫੋਨ ਕਰਨ ਲੱਗੇ, ਉਹ ਬੰਦੇ ਨੇ ਸਾਡਾ ਫੋਨ ਨਹੀਂ ਚੱਕਿਆ ਜੀ। ਅਸੀਂ ਪੰਦਰਾਂ ਫੋਨ ਲਾ ਲਏ, ਵੀਹ ਫੋਨ ਲਾ ਲਏ, ਉਹ ਬੰਦੇ ਨੇ ਫੋਨ ਨਹੀਂ ਚੱਕਿਆ। ਤੇ ਸਾਡੇ ਨਾਲ ਅੱਜ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਉਹ ਗੱਲ ਹੋ ਗਈ, ਬਗਾਨੀ ਸ਼ਾਹ ਤੇ ਮੁੱਛਾਂ ਮਨਾਉਣ ਵਾਲੀ ਗੱਲ ਹੋ ਗਈ। ਜੇ ਅਸੀਂ ਆਪਦੇ ਸਾਧਨ ਤੇ ਨਿਕਲ ਜਾਂਦੇ ਤੇ ਅਸੀਂ ਹੁਣ ਨੂੰ ਪਹੁੰਚਣ ਵਾਲੇ ਹੋਣਾ ਸੀ। ਤੇ ਹੁਣ ਨਹਾ ਨੂਹ ਕੇ ਸਵੇਰ ਦੇ ਬੈਠੇ ਆ, ਤੜਕੇ ਦੇ ਪੰਜ ਵਜੇ ਦੇ ਤਿਆਰ ਹੋ ਕੇ, ਨੀਂਦਰਾ ਤੜਕੇ ਸਦਿਆਂ ਉੱਠੇ। ਤੇ ਇਦੋਂ ਕਹਿੰਦੇ ਹੁੰਦੇ ਆ ਵੀ ਆਪਣੀ ਚੀਜ਼ ਦਾ ਆਪਦਾ ਹੀ ਨਜ਼ਾਰਾ ਹੁੰਦਾ ਤੇ ਆਪਦਾ ਹੀ ਮੁੱਲ ਹੁੰਦਾ, ਉਹਨੂੰ ਜਿੱਥੇ ਮਰਜ਼ੀ ਲੈ ਕੇ ਤੁਰ ਪਓ। ਇਸ ਕਰਕੇ ਕਦੇ ਕਿਸੇ ਤੇ ਤੁਸੀਂ ਪਹਿਲੀ ਗੱਲ ਤਾਂ ਭਰੋਸਾ ਨਾ ਕਰੋ ਤੇ ਬਗਾਨੀ ਸ਼ਾਹ ਦੇ ਮੁੱਛਾਂ ਨਾ ਮਨਾਓ ਕਿ ਬੰਦਾ ਤੁਹਾਡੇ ਨਾਲ ਖੜ ਜੂਗਾ ਟਾਈਮ ਤੇ। ਕਈ ਵਾਰੀ ਬਾਕੀ ਇਹ ਨਹੀਂ ਪਤਾ ਹੁਣ ਬੰਦਾ ਉਹ ਉੱਠਿਆ ਨਾ ਹੋਵੇ, ਜਾਂ ਵੈਸੇ ਤਾਂ ਉਹ ਕਹਿੰਦਾ ਸੀਗਾ ਵੀ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਓ, ਮੈਂ ਜਾਗਦਾ ਹੀ ਹੁੰਨਾ। ਉਹਨੇ ਫੋਨ ਨਹੀਂ ਚੱਕਿਆ ਸਾਡਾ। ਹੁਣ ਪੂਰੇ ਪੌਣੇ ਅੱਠ ਹੋ ਗਿਆ, ਛੇ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਉਹਨੂੰ ਅਸੀਂ ਫੋਨ ਲਾਉਂਦੇ ਰਹੇ, ਸਾਡਾ ਫੋਨ ਨਹੀਂ ਚੱਕਿਆ। ਦੋਸਤੋ, ਕਦੇ ਵੀ ਕਿਸੇ ਤੇ ਯਕੀਨ ਨਾ ਕਰੋ, ਜਿਹੜੀ ਸਾਡੇ ਨਾਲ ਹੋਈ ਆ। ਅੱਜ ਸਾਡੀ ਬਗਾਨੀ ਸ਼ਾਹ ਦੇ ਮੁੱਛਾਂ ਬਣਾਉਣ ਵਾਲੀ ਗੱਲ ਹੋ ਗਈ, ਪਰ ਅਸੀਂ ਮੁੱਛਾਂ ਤਾਂ ਨਹੀਂ ਬਣਾਈਆਂ। ਚਲੋ ਕੋਨੇ ਹੀ ਫੇਰ ਚਲੇ ਜਾਵਾਂਗੇ। ਤੇ ਬਾਕੀ ਦੋਸਤੋ, ਐ ਨਾ ਕਰਿਆ ਕਰੋ, ਅਗਲੇ ਨੂੰ ਡਾਇਰੈਕਟ ਕਿਹਾ ਕਰੋ ਵੀ ਮੈਂ ਘਰੋਂ ਪੁੱਛ ਕੇ ਦੱਸੂਗਾ ਆਪਦੇ ਘਰ ਵਾਲੀ ਤੋਂ, ਵੀ ਮੈਂ ਆਪਦੇ ਘਰ ਵਾਲੀ ਨਾਲ ਗੱਲ ਕਰਕੇ ਫੇਰ ਤੁਹਾਨੂੰ ਦੱਸੂਗਾ। ਬਾਹਰ ਐਵੇਂ ਮੂੰਹ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਕਿ ਮੈਂ ਲੈ ਜਾਇਓ ਯਾਰ, ਕੋਈ ਗੱਲ ਨਹੀਂ। ਆਪਦੇ ਭਰੋਸੇ ਨਾਲ ਰਿਹਾ ਕਰੋ। ਅੱਜ ਕੱਲ੍ਹ ਘਰਾਂ ਦੇ ਵਿੱਚ ਜ਼ਿਆਦਾਤਰ ਜਨਾਨੀਆਂ ਤੋਂ ਪੁੱਛੇ ਤੋਂ ਬਗੈਰ ਬੰਦਾ ਚੀਜ਼ ਨਹੀਂ ਦੇ ਸਕਦਾ ਕਿਸੇ ਨੂੰ, ਠੀਕ ਆ। ਬਾਕੀ ਇੰਜੋਏ ਸੀਗਾ ਇਹ। ਧੰਨਵਾਦ ਤੇਰਾ ਦੋਸਤਾ ਬਹੁਤ ਬਹੁਤ, ਬੜੀ ਚੰਗੀ ਗੱਲ ਕੀਤੀ ਤੂੰ ਸਾਡੇ ਨਾਲ, ਸਾਡੀਆਂ ਮੁੱਛਾਂ ਬਣਾ ਦੇਣੀਆਂ ਅੱਜ, ਨਾਲੇ ਘਰਦਿਆਂ ਤੋਂ ਗਾਲਾਂ ਪਈ ਜਾਂਦੀਆਂ, ਨਾਲੇ ਬਾਹਰੋਂ। ਤੇ ਇੱਧਰ ਮੈਂ ਕੰਮ ਤੇ ਫੋਨ ਵੀ ਕਰਤਾ ਸੀ ਕਿ ਮੈਂ ਅੱਜ ਨਹੀਂ ਆਉਣਾ। ਹੁਣ ਦੁਬਾਰਾ ਫਿਰ ਉਸੇ ਮੂੰਹ ਨਾਲ ਮੈਨੂੰ ਫੋਨ ਕਰਨਾ ਪੈਣਾ ਕਿ ਭਾਈ ਸਾਹਿਬ, ਮੈਂ ਕੰਮ ਤੇ ਆ ਰਿਹਾ ਹਾਂ। ਧੰਨਵਾਦ ਤੇਰਾ ਬਹੁਤ ਬਹੁਤ ਭਰਾਵਾ, ਜਿਉਂਦਾ ਵਸਦਾ ਰਹਿ।